ਹੁਣ ਇੱਕ ਪਾਸੇ ਹਿੰਦੂ ਭਰਾ ਮਹਾਕਾਲ ਕਹਿੰਦੇ ਨੇ ਸ਼ਿਵ ਜੀ ਨੂੰ, ਸ਼ਿਵ ਜੀ ਦਾ ਜਿਹੜਾ ਸ਼ਿਵਰਾਤਰੀ, ਮਹਾ ਸ਼ਿਵਰਾਤਰੀ ਮਨਾਉਂਦੇ ਆ, ਉਹਨਾਂ ਦਾ ਦਿਹਾੜਾ ਮਨਾਉਂਦੇ ਆ। ਇੱਕ ਪਾਸੇ ਜਿਹੜੇ ਸਿੱਖ ਨੇ, ਸਿੱਖ ਮਹਾਕਾਲ ਕਹਿੰਦੇ ਨੇ ਆਪਣੇ ਨਿਹੰਗ ਸਿੰਘ ਪੰਥ ਦੇ ਜਰਨੈਲਾਂ ਨੂੰ ਜਾਂ ਉਹਨਾਂ ਦੇ ਉੱਤੇ ਫਰਲੇ ਸਜਿਆ ਮਹਾਕਾਲ ਦੇ, ਉਹਨੂੰ ਮਹਾਕਾਲ ਕਹਿੰਦੇ, ਉਹਦਾ ਨਾਮ ਵੀ ਮਹਾਕਾਲ ਹੈ। ਮਹਾਕਾਲ ਕੋ ਕਹਿਤ ਸਦਾ ਸ਼ਿਵ, ਨਿਰੰਕਾਰ ਕਾ ਚਿੰਤ ਨਹੀਂ ਭੇਵ। ਮਾਤਾ ਪਾਰਵਤੀ ਕਿਹਦਾ ਨਾਂ ਹੈ? ਜਪਜੀ ਸਾਹਿਬ ਦੇ ਵਿੱਚ ਲਿਖਿਆ। ਜਾਂ ਗੋਰਖ ਕਿਹਦਾ ਨਾਂ ਸੀ? ਗੋਰਖ ਤੋਂ ਪਹਿਲਾਂ ਗੁਰੂ ਨਾਨਕ ਪਾਤਸ਼ਾਹ ਤੋਂ ਗੱਦੂ ਹੀ ਗੋਰਖ ਕੋਲੇ ਸੀ। ਅੱਜ ਦੇਖੋ ਜਿਹੜੇ ਸੰਸਾਰਕ ਦਿਨ ਬਣਾਏ ਨੇ ਅਕਾਲ ਪੁਰਖ ਨੇ, ਪਹਿਲਾਂ ਤਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਪ੍ਰੈਸ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਗੁਰਪ੍ਰਕਾਰ ਜਿਹੜੇ ਇਹ ਬਣੇ ਹੋਏ ਦਿਨ, ਇਹ ਕਿਸੇ ਗੱਲ ਨਹੀਂ ਬਣੇ ਹੁੰਦੇ ਆ ਜਿਹਦੇ 'ਚ ਜੋੜ ਮੇਲਾ ਕਹਿ ਲਓ ਆਪਾਂ ਇਹਨਾਂ ਨੂੰ, ਕੁੰਭ ਕਹਿ ਲਓ, ਇਕੱਠਾ ਕਰਕੇ ਇਕੱਠੇ ਹੋਣਾ, ਹਨਾ। ਇਹ ਸ਼ਿਵਰਾਤ ਜਿਹੜੀ ਮਹਾ ਸ਼ਿਵਰਾਤਰੀ ਹੈ, ਅੱਜ ਦਾ ਜਿਹੜਾ ਦਿਹਾੜਾ ਹਿੰਦੂ ਭਰਾ ਮਨਾਉਂਦੇ ਨੇ ਸ਼ਿਵਰਾਤਰੀ ਦਾ, ਇਹ ਸ਼ਿਵਰਾਤਰੀ ਇੱਕ ਮਹਾ ਸ਼ਿਵਰਾਤਰੀ ਦਾ ਸ਼ਬਦ ਵੱਡਾ ਹੁੰਦਾ, ਇਸ ਕਰਕੇ ਇਹ ਮਹਾ ਸ਼ਿਵਰਾਤਰੀ ਹੈ, ਇਹਨੂੰ ਮਹਾ ਸ਼ਿਵਰਾਤਰੀ ਕਿਹਾ ਜਾਂਦਾ। ਜਿਵੇਂ ਸਿੰਘ ਪੰਥ ਅਕਾਲ ਪੁਰਖ ਦਾ ਜਿਹੜਾ ਪੰਥ ਸਾਜਿਆ, ਉਹ ਉਹਨੂੰ ਇਹਨੂੰ ਮੁਹੱਲਾ ਕਹਿੰਦਾ ਕਿ ਅਸੀਂ ਅੱਜ ਮੁਹੱਲੇ ਮਨਾਉਣੇ ਆ। ਇਸੇ ਤਰ੍ਹਾਂ ਹੀ ਇਹ ਵੱਡੇ ਸ਼ਬਦ ਨੇ, ਇਹ ਵੱਡੇ ਸ਼ਬਦਾਂ ਨੂੰ ਵੱਡੇ ਕਰਕੇ ਦੇਖਣਾ ਪਊ। ਇਹ ਮਹਾ ਸ਼ਬਦ ਹੈ ਜਿਹੜਾ, ਮਹਾ ਸ਼ਬਦ ਹੀ ਵੱਡਾ ਹੈ। ਜਿਵੇਂ ਕੋਈ ਮਹਾਰਾਜਾ ਦਾ ਨਾਮ ਮਹਾਰਾਜਾ ਰਣਜੀਤ ਸਿੰਘ ਲੱਗਦਾ ਸੀ ਕਿ ਉਹ ਵੱਡਾ ਰਾਜਾ ਸੀ, ਇਸ ਕਰਕੇ ਮਹਾਰਾਜਾ ਕਹਿੰਦੇ ਸੀ। ਇਹ ਮਹਾਰਾਜਾ ਜਿਹੜਾ ਸ਼ਬਦ ਹੈ, ਮਹਾ ਮਹਾ ਸ਼ਬਦ ਵੱਡਾ ਹੈ। ਮਹਾ ਸ਼ਿਵਰਾਤਰੀ ਇੱਕ ਮਤਲਬ ਸ਼ਿਵ ਅਵਤਾਰ ਦੀ ਹੈ। ਸ਼ਿਵ ਅਵਤਾਰ ਨੇ ਜਦੋਂ ਅਵਤਾਰ ਲਿਆ, ਇਸ ਸੰਸਾਰ ਦੇ ਉੱਤੇ ਆਇਆ ਗਿਆ ਤਾਂ ਸਭ ਹੀ ਆਉਣਾ ਜਾਣਾ ਬਣਿਆ ਸਭ ਦਾ, ਪਰ ਜਦੋਂ ਸ਼ਿਵ ਅਵਤਾਰ ਹੋਇਆ, ਉਹਨਾਂ ਦਾ ਜਿਹੜਾ ਵਾਸ ਹੈ ਉਹ ਨਿਹੰਗ ਸਿੰਘਾਂ ਦੇ ਵਿੱਚ ਵੀ ਹੈ। ਕਈ ਨਿਹੰਗ ਸਿੰਘ ਦਾ ਕਈ ਨਿਹੰਗ ਸਿੰਘ ਇਹ ਸਮਝਦੇ ਨਹੀਂ ਗੱਲ ਨੂੰ, ਕਿ ਉਹ ਨਹੀਂ ਸਮਝਦੇ ਜਿਹੜੇ ਟਕਸਾਲਾਂ ਦੇ ਵਿੱਚੋਂ ਇਹ ਗੱਲਾਂ ਨੂੰ ਪੜ੍ਹੇ ਨੇ, ਪਰ ਜਿਹੜੇ ਪੰਥ ਦੇ ਵਿੱਚ ਪੰਥਕ ਰੀਤੀਆਂ ਨੂੰ ਜਾਣਦੇ ਨੇ, ਪੰਥਕ ਮਰਜ਼ਾਦਾ ਨੂੰ ਜਾਣਦੇ ਨੇ, ਪੰਥ ਦੀ ਗਤੀਵਿਧੀਆਂ ਨੂੰ ਜਾਣਦੇ ਨੇ, ਪੰਥ ਦਾ ਪ੍ਰਕਾਸ਼ ਹੋਇਆ ਜਾਣਦੇ ਨੇ ਕਿ ਵੀ ਪੰਥ ਕਿੱਥੋਂ ਪ੍ਰਕਾਸ਼ ਹੋਇਆ, ਕਿਵੇਂ ਹੋਇਆ। ਇਹ ਪੰਥ ਹੈ ਜਿਹੜਾ, ਇਹ ਮਹਾਕਾਲ ਦਾ ਪੰਥ ਹੈ। ਹੁਣ ਇੱਕ ਪਾਸੇ ਹਿੰਦੂ ਭਰਾ ਮਹਾਕਾਲ ਕਹਿੰਦੇ ਨੇ ਸ਼ਿਵ ਜੀ ਨੂੰ, ਸ਼ਿਵ ਜੀ ਦਾ ਜਿਹੜਾ ਸ਼ਿਵਰਾਤਰੀ ਮਹਾ ਸ਼ਿਵਰਾਤਰੀ ਮਨਾਉਂਦੇ ਆ, ਉਹਨਾਂ ਦਾ ਦਿਹਾੜਾ ਮਨਾਉਂਦੇ ਆ। ਇੱਕ ਪਾਸੇ ਜਿਹੜੇ ਸਿੱਖ ਨੇ, ਸਿੱਖ ਮਹਾਕਾਲ ਕਹਿੰਦੇ ਨੇ ਆਪਣੇ ਨਿਹੰਗ ਸਿੰਘ ਪੰਥ ਦੇ ਜਰਨੈਲਾਂ ਨੂੰ ਜਾਂ ਉਹਨਾਂ ਦੇ ਉੱਤੇ ਫਰਲੇ ਸਜਿਆ ਮਹਾਕਾਲ ਦੇ, ਉਹਨੂੰ ਮਹਾਕਾਲ ਕਹਿੰਦੇ, ਉਹਦਾ ਨਾਮ ਵੀ ਮਹਾਕਾਲ ਹੈ। ਹੁਣ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਚੌਪਾਈ ਸਾਹਿਬ ਦੇ ਪਾਠ ਦੇ ਵਿੱਚ ਮਹਾਕਾਲ ਕਿਹਨੂੰ ਕਿਹਾ? ਮਹਾਕਾਲ ਦਾ ਸ਼ਬਦ ਗੁਰਬਾਣੀ 'ਚ ਦਰਜ ਕੀਤਾ ਦਸਵੇਂ ਪਾਤਸ਼ਾਹ ਨੇ ਚੌਪਾਈ ਸਾਹਿਬ ਦੇ ਵਿੱਚ ਲਿਖਿਆ ਹੈ ਕਿ ਮਹਾਕਾਲ ਕੋ ਕਹਿਤ ਸਦਾ ਸ਼ਿਵ, ਨਿਰੰਕਾਰ ਕਾ ਚਿੰਤ ਨਹੀਂ ਭੇਵ। ਭਾਵ ਉਹਦਾ ਅਸੀਂ ਅਰਥ ਵਾਚਣਾ, ਉਹਦਾ ਅਸੀਂ ਅਗੰਮ ਵਾਚਣਾ ਕਿ ਇਹ ਫਿਰ ਮਹਾਕਾਲ ਵੀ ਪੰਥ ਦੇ ਵਿੱਚ ਸ਼ਾਮਲ ਹੈ। ਮਹਾਕਾਲ ਦਾ ਇੱਕ ਦੀ ਜਦੋਂ ਬਾਣੀ ਸ਼ਾਮਲ ਹੈ, ਫਿਰ ਉਹ ਮਹਾਕਾਲ ਵੀ ਪੰਥ ਦੇ ਵਿੱਚ ਹੈ। ਫਿਰ ਬਰਮਾ, ਬਰਮਾ ਵੀ ਸ਼ਾਮਲ ਹੈ। ਬ੍ਰਹਮ, ਬ੍ਰਹਮ ਗਿਆਨੀ ਸਦਾ ਨਿਰਲੇਪ, ਬ੍ਰਹਮ ਗਿਆਨੀ ਕੀ ਗਤ ਬ੍ਰਹਮ ਗਿਆਨੀ ਜਾਣੈ। ਜਿਹੜਾ ਬ੍ਰਹਮ ਦਾ ਸ਼ਬਦ ਹੈ, ਉਹ ਬ੍ਰਹਮ ਦੇ ਬ੍ਰਹਮਾ ਦਾ ਕਹਿ ਲਓ ਜਾਂ ਬ੍ਰਹਮ ਕਹਿ ਲਓ, ਬ੍ਰਹਮਾ ਬ੍ਰਹਮ ਇੱਕੋ ਹੀ ਵਸਤੂ ਬਣਦੀ ਹੈ। ਇੱਕ ਸੰਸਾਰੀ ਹੈ, ਇੱਕ ਭੰਡਾਰੀ ਹੈ, ਇੱਕ ਲਾਏ ਦੀਵਾਨ ਹੈ। ਇਹ ਸ਼ਬਦਾਂ ਦੀ ਘੜਤ ਤਾਂ ਆਪਾਂ ਨੂੰ ਘੜਨੀ ਪਊ, ਘੜਨੀ ਵੀ ਗੁਰੂ ਧੁਰ ਕੀ ਬਾਣੀ ਚੋਂ ਹੈ। ਧੁਰ ਕੀ ਬਾਣੀ ਦੇ ਵਿੱਚ ਗੁਰੂ ਸਾਹਿਬ ਜੀ, ਗੁਰੂ ਨਾਨਕ ਪਾਤਸ਼ਾਹ ਜੀ ਦੀ ਜਿਹੜੀ ਧੁਰ ਕੀ ਬਾਣੀ ਹੈ, ਉਹਦੇ ਵਿੱਚ ਹੀ ਕਿਹਾ ਹੈ ਕਿ ਗੁਰ ਇੱਛਰ, ਗੁਰ ਗੋਰਖ, ਬਰਮਾ ਗੁਰ, ਪਾਰਬਤੀ ਮਾਈ। ਭਵਾਂ ਦੀ ਸਾਡੇ ਵਿਦਵਾਨ ਜਾਂ ਕਹਿ ਲਓ ਜਾਂ ਸਾਡੇ ਕੋਈ ਜਗਿਆਸੂ ਗਿਆਨੀ ਕਹਿ ਲਓ, ਬ੍ਰਹਮ ਗਿਆਨੀ ਤਾਂ ਨਹੀਂ ਮੈਂ ਕਹਿ ਸਕਦਾ ਉਹਨਾਂ ਨੂੰ, ਉਹਨਾਂ ਨੂੰ ਗਿਆਨੀ ਹੀ ਕਹਿ ਸਕਦਾ ਜਿਹੜੇ ਕਿ ਉਹ ਸਹੀ ਅਰਥ ਨਹੀਂ ਕਰ ਸਕਦੇ ਕਿ ਕਿਹਨੂੰ ਕਿਹਾ, ਕੌਣ ਹੈ। ਉਹ ਆਪ ਦੀਆਂ ਵਾਤਾਵਰਨ ਦੀਆਂ ਗੱਲਾਂ ਦੱਸਦੇ ਨੇ। ਪਾਰਵਤੀ ਕਿਹਦਾ ਨਾਂ ਹੈ ਸੰਸਾਰ ਦੇ ਵਿੱਚ? ਮਾਤਾ ਪਾਰਵਤੀ ਕਿਹਦਾ ਨਾਂ ਹੈ? ਜਪਜੀ ਸਾਹਿਬ ਦੇ ਵਿੱਚ ਲਿਖਿਆ। ਜਾਂ ਗੋਰਖ ਕਿਹਦਾ ਨਾਂ ਸੀ? ਗੋਰਖ ਤੋਂ ਪਹਿਲਾਂ ਗੁਰੂ ਨਾਨਕ ਪਾਤਸ਼ਾਹ ਤੋਂ ਗੱਦੀ ਹੀ ਗੋਰਖ ਕੋਲੇ ਸੀ। ਗੋਰਖ ਹੀ ਇਹ ਹਿੰਦੂ ਮਤ ਦੇ ਵਿੱਚ ਗੱਦੀ ਚੱਲਦੀ ਸੀ। ਗੋਰਖ ਤੋਂ ਗੱਦੀ ਬਦਲ ਕੇ ਪੂਰਨ ਤੋਂ ਗੱਦੀ ਨਹੀਂ ਮਿਲੀ, ਗੁਰੂ ਨਾਨਕ ਨੇ ਗੱਦੀ ਆਪ ਹੀ ਪ੍ਰਵੇਸ਼ ਕਰ ਲਿਆ ਕਿ ਨਿਰੰਕਾਰ ਦਾ ਜਾਮਾ ਧਾਰਿਆ, ਜਾਂ ਉਹ ਨਿਰੰਕਾਰ ਦਾ ਭੇਜਿਆ ਆ, ਜਾਂ ਉਹਦੀ ਕੀ ਡਿਊਟੀ ਲੱਗੀ ਅਕਾਲ ਪੁਰਖ ਦੇ ਵੱਲੋਂ। ਨਾਨਕ ਨਿਰੰਕਾਰ ਦੀ, ਨਾਨਕ ਨਿਰੰਕਾਰ ਨੇ ਐਸਾ ਸਿੱਕਾ ਚਲਾਇਆ, ਗੋਰਖ ਦੀ ਗੱਦੀ ਬੰਦ ਕਰਕੇ ਉੱਥੋਂ ਨਾਨਕ ਦੀ ਗੱਦੀ ਚਲਾਤੀ, ਨਿਰਮਲ ਪੰਥ ਚਲਾਇਆ। ਨਿਰਮਲ ਪੰਥ ਚਲਾਇਆ ਤੇ ਨਾਲ ਜਿਹੜੀ ਆਹ ਜਿਹੜੀ ਹੁਣ ਸੁੱਖੇ ਦੀ ਆ ਬੂਟੀ ਖੜੀ ਆ ਆਪਣੀ, ਇਹਦਾ ਮੈਂ ਜੇ ਜ਼ਿਕਰ ਕਰਾਂ, ਇਹ ਪਿੱਛੇ ਤੋਂ ਹੀ ਆਈ ਹੈ। ਬ੍ਰਹਮਾ ਵਿਸ਼ਨੂੰ ਮਹੇਸ਼ ਵਰਗਿਆਂ ਤੋਂ ਲਾ ਕੇ ਇਹ ਪੰਥ ਤੁਰੇ ਆਉਂਦੇ ਆ। ਉੱਥੋਂ ਲਾ ਕੇ ਜਿਹੜੇ ਮਛੰਦਰਨਾਥ ਆਪਣੇ ਹੋਏ ਨੇਗੇ, ਗੋਰਖਨਾਥ ਤੋਂ ਵੱਡੇ ਛੋਟੇ ਪਹਿਲਾਂ ਵਾਲੇ, ਇਹ ਸਾਰੇ ਜਿਹੜੇ ਨਾਥ ਹੋਏ ਨੇ, ਸਿੱਧ ਹੋਏ ਨੇ, ਇਹ ਗੱਦੀਆਂ ਦੇ ਮਾਲਕ ਹੋਏ ਨੇ। ਉਸ ਤੋਂ ਬਾਅਦ ਗੁਰੂ ਨਾਨਕ ਗੱਦੀ ਤੇ ਆਇਆ ਜਦੋਂ, ਉਦੋਂ ਗੁਰੂ ਨਾਨਕ ਨੇ ਪੂਰੀ ਸਾਬਤ ਸੂਰਤ ਰੱਖ ਲਈ। ਸਾਬਤ ਸੂਰਤ ਰੱਖ ਕੇ ਉਪਦੇਸ਼ ਜਿਹੜਾ ਉਹ ਸੱਚ ਦਾ ਜਿਹੜਾ ਸੀਗਾ ਉਹ ਕਰਨਾ ਸ਼ੁਰੂ ਕੀਤਾ ਕਿ ਸੱਚਾ ਉਪਦੇਸ਼ ਕਰਨਾ, ਸ਼ਬਦ ਦਾ ਉਪਦੇਸ਼ ਕਰਨਾ ਸ਼ੁਰੂ ਕੀਤਾ ਕਿ ਜਿਹੜਾ ਗੋਰਖ ਵਰਗੇ ਸੀਗੇ ਉਹ ਰਿੱਧੀਆਂ ਸਿੱਧੀਆਂ ਦੀ ਕੁਛ ਸਹਾਰੇ ਲੈ ਕੇ ਲੋਕਾਂ ਨੂੰ ਆਪਦੇ ਨਾਲ ਪ੍ਰਭਾ ਕੇ ਲਾਉਂਦੇ ਸੀ। ਇਸ ਕਰਕੇ ਗੁਰੂ ਨਿਰੰਕਾਰ ਨੇ ਜਿਹਨੂੰ ਸ਼ਿਵ ਕਹਿੰਦੇ ਆ, ਜਿਹਨੂੰ ਦਸਵੇਂ ਪਾਤਸ਼ਾਹ ਨੇ ਸ਼ਿਵ ਕਿਹਾ, ਜਿਹਨੂੰ ਦਸਵੇਂ ਪਾਤਸ਼ਾਹ ਨੇ ਨਿਰੰਕਾਰ ਕਿਹਾ, ਜਿਹਨੂੰ ਦਸਵੇਂ ਪਾਤਸ਼ਾਹ ਨੇ ਮਹਾਕਾਲ ਕਿਹਾ, ਉਸੇ ਨੇ ਫਿਰ ਇਹ ਗੱਦੀ ਪਲਟੀ। ਉਹਨੇ ਕਿਵੇਂ ਪਲਟੀ? ਉਹਨੇ ਗੁਰੂ ਨਾਨਕ ਪਾਤਸ਼ਾਹ ਦਾ ਰੂਪ ਧਾਰਨ ਕੀਤਾ ਸ਼ਿਵ ਨੇ, ਤਾਂ ਫਿਰ ਉਹ ਗੱਦੀ ਪਲਟ ਕੇ ਨਿਰਮਲ ਪੰਥ ਬਣਾਇਆ। ਜੇ ਹੁਣ ਨਿਰਮਲ ਪੰਥ ਬਣਾਇਆ ਹੈ ਤਾਂ ਫਿਰ ਨਿਰਮਲ ਪੰਥ ਚੱਲਦਾ ਤੁਰਿਆ ਆ ਰਿਹਾ ਹੈ ਧੰਨ ਗੁਰੂ ਨਾਨਕ ਪਾਤਸ਼ਾਹ ਦੀ ਬਾਣੀ ਦੇ ਮੁਤਾਬਕ। ਬਾਣੀ ਕੀ ਹੈ? ਬਾਣੀ ਭਗਤਾਂ ਦੀ ਮਾਂ ਹੈ ਪਿਆਰਿਓ, ਬਾਣੀ ਭਗਤਾਂ ਦੀ ਮਾਂ ਹੈ। ਬਾਣਾ ਬਾਣਾ ਜਿਹੜਾ ਇਹ ਪਰਮੇਸ਼ਰ ਦਾ ਰੂਪ ਹੈ, ਪਿਤਾ ਹੈ। ਬਾਣਾ ਬਾਣੀ ਇੱਕ ਦੋ ਦਿਨ ਤੇ ਰਾਤ, ਪਾਣੀ ਤੇ ਧਰਤੀ ਮਾਤਾ, ਰਾਤ ਤੇ ਦਿਨ ਦਾ ਦੋਵਾਂ ਦਾ ਇਹ ਸੰਬੰਧ ਹੈ ਕਿ ਦੋਏ ਇਹ ਖੇਲ ਖੇਲ ਰਹੇ ਨੇ, ਸੰਸਾਰ ਦੀ ਚਲਾਉਣ ਦੀ ਜੁਗਤ ਚਲਾ ਰਹੇ ਨੇ, ਦਿਨ ਤੇ ਰਾਤ। ਗੁਰੂ ਗ੍ਰੰਥ ਸਾਹਿਬ ਦੀ ਸਾਰੀ ਬਾਣੀ ਪ੍ਰਕਾਸ਼ ਕਰਕੇ ਪੜ੍ਹਾਂਗੇ ਆਪਾਂ, ਪ੍ਰਕਾਸ਼ ਕੀਤਾ ਪੜ੍ਹਾਂਗੇ, ਸੁਣਾਂਗੇ, ਬਾਅਦ ਦੇ ਵਿੱਚ ਸਮਾਪਤੀ ਕਰਾਂਗੇ, ਅਰਦਾਸ ਕਰਾਂਗੇ, ਰੁਮਾਲਾ ਦੇਵਾਂਗੇ, ਦੇਗਾਂ ਦਾ ਭੋਗ ਲਵਾਵਾਂਗੇ, ਮਹਾਰਾਜ ਦੀਆਂ ਅਰਦਾਸਾਂ ਬੇਨਤੀਆਂ ਕਰਾਂਗੇ, ਹੋਲੇ ਮਹੱਲੇ ਮਨਾਵਾਂਗੇ। ਫਿਰ ਅਸੀਂ ਇਹ ਛੇਕੜਲਾ ਸ਼ਬਦ ਪੜ੍ਹਾਂਗੇ, ਸ਼ਲੋਕ। ਸ਼ਲੋਕ ਕਹਿ ਕੇ ਪਵਨ ਗੁਰੂ। ਹੁਣ ਸਾਨੂੰ ਗੁਰੂ ਕੀ ਕਹਿੰਦਾ? ਪਵਨ ਗੁਰੂ, ਪਾਣੀ ਪਿਤਾ, ਮਾਤਾ ਧਰਤ ਮਹਤ। ਹੁਣ ਇਹ ਮਾਤਾ ਧਰਤੀ ਦਾ ਸ਼ਬਦ ਕਿਉਂ ਦੇਤਾ ਫਿਰ? ਪਾਣੀ ਨੂੰ ਪਿਤਾ ਕਿਉਂ ਕਹਿਤਾ? ਪਾਣੀ ਨੂੰ ਪਿਤਾ ਕਹਿਤਾ, ਧਰਤੀ ਨੂੰ ਮਾਤਾ ਕਹਿਤਾ, ਪਵਨ ਨੂੰ ਗੁਰੂ ਆਖਤਾ। ਗੁਰੂ ਗ੍ਰੰਥ ਸਾਹਿਬ ਨੇ ਸ਼ਲੋਕ ਕਹਿਤਾ। ਸ਼ਲੋਕ ਲਿਖਿਆ ਜਪਜੀ ਸਾਹਿਬ ਦੇ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਲਿਖਿਆ ਹੋਇਆ ਸ਼ਲੋਕ। ਪਹਿਲਾਂ ਜਪਜੀ ਸਾਹਿਬ ਦਾ ਪਾਠ ਕਰੋ, ਫਿਰ ਉਹਦੇ ਬਾਅਦ ਸ਼ਲੋਕ ਪੜ੍ਹੋ। ਸ਼ਲੋਕ ਇਹੀ ਆਉਂਦਾ, ਧੁਰ ਕੀ ਬਾਣੀ ਜਪਜੀ ਸਾਹਿਬ ਹੀ ਹੈ ਪਿਆਰਿਓ, ਬਾਕੀ ਸਾਰੀ ਬਾਣੀ ਭਗਤਾਂ ਦੀ ਹੈ। ਜਾਂ ਫਿਰ ਜੇ ਜਾਪ ਸਾਹਿਬ ਕਰੋਗੇ, ਜਾਪ ਧੁਰ ਕੀ ਬਾਣੀ ਹੈ ਦਸਵੇਂ ਪਾਤਸ਼ਾਹ। ਜਿਹੜੇ ਕਹਿੰਦੇ ਆ ਨਾ, ਜਿਹੜੇ ਕਈ ਕਹਿੰਦੇ ਆ ਨਾ ਵੀ ਦਸਵਾਂ ਗ੍ਰੰਥ ਦਾ ਤੇ ਗੁਰੂ ਗ੍ਰੰਥ ਸਾਹਿਬ ਦਾ ਫਰਕ ਹੈ, ਵੀ ਗੁਰੂ ਗ੍ਰੰਥ ਸਾਹਿਬ ਦਾ ਫਰਕ ਤੇ ਦਸਵਿਆਂ ਦਾ ਕੀ ਫਰਕ ਹੈ? ਜਾਪ ਸਾਹਿਬ ਤੇ ਜਪਜੀ ਸਾਹਿਬ ਇਹ ਦੋਨੇ ਇੱਕੋ ਹੀ ਧੁਰ ਕੀ ਬਾਣੀ ਦੇ ਸ਼ਬਦ ਨੇ, ਇਹਨਾਂ ਦਾ ਫਰਕ ਦੱਸੋ ਕੀ ਹੈ? ਬਾਕੀ ਤਾਂ ਭਗਤਾਂ ਬਾਣੀ ਹੈ, ਸਾਰੀ ਭਗਤਾਂ ਬਾਣੀ ਹੈ ਜੀ। ਜੋ ਅਵਤਾਰ ਆਏ ਨੇ ਉਹਨਾਂ ਅਵਤਾਰਾਂ ਦੀ ਬਾਣੀ ਹੈ। ਦੁਆਪਰ ਚ ਕ੍ਰਿਸ਼ਨ ਆਇਆ, ਤ੍ਰੇਤੇ ਚ ਰਾਮ ਆਇਆ, ਉਹਨਾਂ ਦੀ ਉਹਨਾਂ ਦੀ ਬਾਣੀ ਪਾਈ ਆ, ਜਾਂ ਹੋਰ ਫਕੀਰਾਂ ਦੀ ਬਾਣੀ ਪਾਈ ਆ। ਭਗਤਾਂ ਭਗਤਾਂ ਤੋਂ ਵੱਖਰੀ ਕੋਈ ਹੋਰ ਵੀ ਰਾਜਿਆਂ ਦੀ ਵੀ ਬਾਣੀ ਪਾਈ ਹੈ। ਜਿਹੜੀ ਬਾਣੀ ਦੇ ਵਿੱਚ ਸੰਸਾਰ ਦੀ ਸਾਰੀ ਗੰਢਤਾ ਬੰਨੀ ਹੋਈ ਹੈ, ਉਹ ਤਾਂ ਇੱਕ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਬਾਣੀ ਦਾ ਮਤਲਬ ਹੈ, ਧੁਰ ਕੀ ਬਾਣੀ ਦਾ ਤਾਂ ਜਪਜੀ ਸਾਹਿਬ ਹੈ। ਹੁਣ ਜਪਜੀ ਸਾਹਿਬ ਨੂੰ ਪੜ੍ਹਨ ਵਾਲੇ ਗ੍ਰੰਥੀ ਸਿੰਘਾਂ, ਗ੍ਰੰਥੀ ਸਿੰਘ ਕਹਿੰਦੇ ਛੋਟੇ ਗ੍ਰੰਥੀ ਹੁੰਦੇ ਆ ਉਹ ਵੱਡੇ, ਜਪਜੀ ਸਾਹਿਬ ਵੱਡਾ। ਜਦੋਂ ਪਹਿਲਾਂ ਧੁਰ ਕੀ ਬਾਣੀ ਜਪਜੀ ਸਾਹਿਬ ਹੈ, ਬੇਈ ਨਦੀ ਦੇ ਚੂੰਬਾ ਮਾਰ ਕੇ ਗੁਰੂ ਨਾਨਕ ਪਾਤਸ਼ਾਹ ਲੈ ਕੇ ਆਏ ਨੇ। ਸੋ ਇਹ ਬਾਣੀ ਭਾਈ ਗੁਰੂ ਨਾਨਕ ਪਾਤਸ਼ਾਹ ਦੀ ਤੇ ਆਪ ਪ੍ਰਗਟ ਹੋਈ ਹੈ, ਪ੍ਰਵੇਸ਼ ਹੋ ਕੇ ਬਾਣੀ ਇਸ ਸੰਸਾਰ ਵਿੱਚ ਚੱਲ ਰਹੀ ਹੈ। ਧੁਰ ਕੀ ਬਾਣੀ ਜਪਜੀ ਸਾਹਿਬ ਹੈ। ਇਹਦੇ ਵਿੱਚ ਜੋ ਕੁਝ ਲਿਖਿਆ ਉਹ ਸੱਚਾ ਤੇ ਸੱਚ ਹੀ ਲਿਖਿਆ। ਜੋ ਪਹਿਲਾਂ ਸੱਚ ਚੱਲਿਆ ਤੇ ਸੱਚ ਹੀ ਤੁਰਿਆ ਆ ਰਿਹਾ, ਸੱਚ ਹੀ ਅੱਗੇ ਜਾ ਰਿਹਾ। ਜੇ ਆਪਾਂ ਕਹੀਏ ਵੀ ਏਕਾ ਮਾਈ ਜੁਗਤ ਵਿਆਹੀ, ਤਿੰਨ ਚੇਲੇ ਪਰਵਾਨ, ਇੱਕ ਸੰਸਾਰੀ, ਇੱਕ ਭੰਡਾਰੀ, ਇੱਕ ਲਾਏ ਦੀਵਾਨ। ਲਾਏ ਦੀਵਾਨ ਕਿਹਨੂੰ ਕਿਹਾ? ਉਹ ਮਹਾਰਾਜ ਕਹਿੰਦੇ ਵੀ ਸੰਤ ਮਹਾਂਪੁਰਖ ਕਹਿੰਦੇ ਲਾਏ ਦੀਵਾਨ ਸ਼ਿਵ ਹੈ, ਲਾਏ ਦੀਵਾਨ ਸ਼ਿਵ ਨਾਮ ਹੈ। ਅੱਛਾ ਜੀ, ਤੇ ਫਿਰ ਸੰਸਾਰੀ ਕੌਣ ਹੈ? ਫਿਰ ਸੰਸਾਰ ਨੂੰ ਸਾਜਣ ਵਾਲਾ ਉਹ ਬ੍ਰਹਮਾ ਜੀ ਹੈ, ਘੜਤਾਂ ਘੜਦਾ। ਫਿਰ ਪਾਲਣਾ ਕਰਨ ਵਾਲਾ ਵਿਸ਼ਨੂੰ, ਪਰ ਹਰੀ ਵਿਸ਼ਨੂੰ ਭਗਵਾਨ ਦੇ ਰੂਪ 'ਚ ਉਹ ਪਾਲਣਾ ਕਰਦਾ। ਭਾਵ ਇਹ ਤਿੰਨਾਂ ਦਾ ਨਾਮ ਹੀ ਕਰਨ ਕੀਤਾ ਹੋਇਆ ਬਾਣੀ 'ਚ, ਬ੍ਰਹਮਾ ਵਿਸ਼ਨੂੰ ਮਹੇਸ਼। ਇੱਥੇ ਗੁਰੂ ਇੱਛਰ, ਗੁਰੂ ਗੋਰਖ ਬ੍ਰਹਮਾ, ਗੁਰੂ ਪਾਰਬਤੀ ਮਾਈ, ਇਹ ਸ਼ਬਦਾਂ ਦੀ ਜਿਹੜੀ ਆਰਾਧਨਾ ਹੈ, ਇਹਨਾਂ ਦੀ ਅਰਥ ਹੈ, ਅਰਥ ਕਾ ਦੇਖਣਾ ਪਊਗਾ ਕਿ ਅਰਥ ਦੇ ਵਿੱਚ ਕਿਉਂ ਇਹ ਹੁਣ ਮਾਤਾ ਕਹਿਣ ਨਾਲ, ਫਿਰ ਜੇ ਮਾਤਾ ਕਿਹਾ ਉਹਨੂੰ, ਉਹਨੂੰ ਜਿਹੜੇ ਕੱਚੇ ਗ੍ਰੰਥੀ ਹੈ, ਕੱਚੇ ਲਿਖਾਰੀ ਹੈ, ਕੱਚੇ ਗੁਰੂ ਨੂੰ ਜਾਣਦੇ ਆ, ਉਹ ਕਹਿਣਗੇ ਨਹੀਂ ਮਾਤਾ ਪਾਰਵਤੀ ਨੂੰ ਨਹੀਂ ਕਿਹਾ, ਉਹਦਾ ਮਾਤਾ ਪਾਰਵਤੀ ਦਾ ਸ਼ਬਦ ਹੀ ਹੈ ਬਣਦਾ, ਉਹ ਮਾਤਾ ਪਾਰਵਤੀ ਨੂੰ ਨਹੀਂ ਕਿਹਾ। ਕਿਉਂ ਨਹੀਂ ਕਿਹਾ? ਮਾਤਾ ਪਾਰਵਤੀ ਸਿੱਧਾ ਡਾਇਰੈਕਟਰ ਲਿਖਿਆ ਪਿਆ, ਡਾਇਰੈਕਟਰੀ ਲਿਖਿਆ ਪਿਆ ਬ੍ਰਹਮਾ ਗੁਰੂ, ਡਾਇਰੈਕਟਰੀ ਲਿਖਿਆ ਪਿਆ ਗੁਰੂ ਇੱਛਰ, ਡਾਇਰੈਕਟਰੀ ਲਿਖਿਆ ਪਿਆ ਗੋਰਖ। ਫਿਰ ਉਹਨਾਂ ਦਾ ਨਾਂ ਤਾਂ ਉਵੇਂ ਹੀ ਲਿਖਣਾ ਪਊ, ਬੋਲਣਾ ਪਊ। ਪਾਠ ਪ੍ਰਕਾਸ਼ ਕਰਦੇ ਆ, ਜਿਹੜੇ ਹਿਸਾਬ ਨਾਲ ਅੱਖਰ ਆਉਣਗੇ ਉਹ ਬੋਲਣੇ ਪੈਣਗੇ। ਜੇ ਬੋਲਾਂਗੇ ਨਹੀਂ ਤਾਂ ਫਿਰ ਅਧੂਰੀ ਰਹਿੰਦੀ ਆ, ਫਿਰ ਆਪਾਂ ਬਾਣੀ ਛੱਡਦੇ ਆ, ਫਿਰ ਅੱਖਰ ਛੱਡਦੇ ਆ, ਫਿਰ ਪਾਪੀ ਆ, ਫਿਰ ਅਪਰਾਧੀ ਆ, ਫਿਰ ਮਤਲਬ ਪਾਪ ਪਾਪਾਂ ਦੇ ਕੁੰਡ ਵਿੱਚ ਜਾਣੇ। ਇਸ ਕਰਕੇ ਬਾਣੀ ਨੂੰ ਤੋੜ ਮਰੋੜ ਨਾ ਕਰੋ, ਜਿਹੜੀ ਬਾਣੀ ਹੈ ਸਹੀ। ਇਹ ਹਿੰਦੂਆਂ ਦੀ ਤੇ ਸਿੱਖਾਂ ਦੀ ਇਕੱਠੀ ਬਾਣੀ ਹੈ ਸਭ ਦੀ, ਵਿੱਚ ਹੀ ਮੁਸਲਮਾਨਾਂ ਦੀ ਫਕੀਰਾਂ ਦੀ ਬਾਣੀ ਹੈ। ਬਾਣੀ ਭਗਤਾਂ ਦੀ ਮਾਂ ਹੈ, ਇਹ ਕਿਸੇ ਧਰਮ ਦੀ ਨਹੀਂ, ਸਾਰੇ ਧਰਮਾਂ ਦੀ ਹੈ ਮਾਂ। ਤਾਂ ਕੋਈ ਮੁਸਲਮਾਨ ਫਕੀਰ ਸੀ ਬਾਬਾ ਫਰੀਦ ਜੀ, ਤੇ ਕੋਈ ਸੂਦਰ ਜਾਤੀ ਦਾ ਭਗਤ ਰਵਿਦਾਸ ਜੀ ਸੀ, ਕੋਈ ਨਾਮਦੇਵ ਸਿੰਬਾ ਸੀ, ਕੋਈ ਪੰਡਤ ਸੀਗਾ, ਕੋਈ ਕਿਹੋ ਕਿਹੋ ਜਿਹੀ ਜਾਤੀ ਦਾ ਕੋਈ ਸੂਰਦਾਸ ਸੀ, ਸਾਰੇ ਕੋਈ ਰਾਜਾ ਪੀਪੇ ਵਰਗੇ ਸੀ, ਹਰੀਚੰਦ ਰਾਜੇ ਵਰਗੇ ਸੀ, ਰਾਮਚੰਦਰ ਅਵਤਾਰ ਵਰਗੇ ਹੋਏ, ਇਹ ਦੁਆਪਰ ਦੇ ਕ੍ਰਿਸ਼ਨ ਮਰਾਰ ਜੀ, ਤੇ ਕਿਉਂ ਨਹੀਂ ਸੁਦਾਮੇ ਵਰਗੇ ਹੋਏ? ਤੇ ਜਿਹੜੇ ਭਗਤ ਹੋਏ ਫਿਰ ਆਪੇ ਕਾਹਨਾ, ਆਪੇ ਗੋਪੀ, ਆਪੇ ਗਊ ਚਰਾਏਂਦਾ, ਕਿਉਂ ਨਹੀਂ ਉਹ ਕਿਉਂ ਲਿਖਿਆ ਪਿਆ ਗੁਰੂ ਅਰਜਨ ਦੇਵ ਪਾਤਸ਼ਾਹ ਨੇ? ਉਹ ਭਾਈ ਇਹ ਗੱਲਾਂ ਲਿਖੀਆਂ ਹੋਈਆਂ ਦਾ ਅਸੀਂ ਅਰਥ ਕੱਢਣਾ, ਲਿਖੀਆਂ ਹੋਈਆਂ ਗੱਲਾਂ ਦਾ ਅਸੀਂ ਅਰਥ ਕੱਢਣਾ ਕਿ ਕਿਸੇ ਦੇ ਉੱਤੇ ਦੇਵਤਾ ਨਾ ਜਾਂ ਦ્વੈਪ ਨਹੀਂ ਕਰਨਾ, ਕਿਸੇ ਨਾਲ ਵਿਰੋਧ ਨਹੀਂ ਕਰਨਾ ਕਿ ਉਹਦਾ ਅਸੀਂ ਆਪ ਦੇ ਉੱਤੇ ਲਾਗੂ ਕਰ ਲਾਂਗੇ। ਆਪ ਅਸਲ ਵਿੱਚ ਤਾਂ ਆਪ ਨੂੰ ਆਪ ਹੀ ਸ਼ੁੱਧ ਹੋਣਾ, ਆਪਦੇ ਆਪ ਜੀ ਸ਼ੁੱਧ ਹੋ ਜਾਓ, ਨਾ ਕਿਸੇ ਨੂੰ ਕਹਿਣ ਦੀ ਲੋੜ ਹੈ, ਨਾ ਕਹਾਉਣ ਦੀ ਲੋੜ ਹੈ। ਖਾਲਸਾ ਪੰਥ ਆਪ ਸ਼ੁੱਧ ਆ, ਨਾ ਕਿਸੇ ਨੂੰ ਕਹਿੰਦਾ ਨਾ ਕਹਾਉਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਆਪਾਂ ਹੋਲਾ ਮਹੱਲਾ ਮਨਾਉਂਦੇ ਹੁੰਦੇ ਆ ਭਾਈ। ਇਹ ਸ੍ਰੀ ਅਨੰਦਪੁਰ ਸਾਹਿਬ ਦਾ ਜੋ ਪਵਿੱਤਰ ਦਿਹਾੜਾ ਹੈ, ਇਹ ਪਿੱਛੇ ਤੋਂ ਲਾ ਕੇ ਚੱਲਦਾ ਤੁਰਿਆ ਹੈ ਗੁਰਸਿੱਖਾਂ ਦਾ। ਸੇ ਉਹ ਚਾਰ ਪੰਜ ਤਰੀਕ ਦਾ ਹੋਲਾ ਮਹੱਲਾ ਹੈ। ਆਪਾਂ ਉਦੋਂ ਪਹਿਲਾਂ ਚਾਰ ਦੋ ਤਰੀਕ ਨੂੰ ਮਹੱਲਾ ਕੱਢਾਂਗੇ ਤੇ ਤਿੰਨ ਨੂੰ ਭੋਗ ਪਾ ਦਿਆਂਗੇ, ਫਿਰ ਸੰਗਤਾਂ ਅਨੰਦਪੁਰ ਸਾਹਿਬ ਜਾਣਗੀਆਂ। ਸੋ ਜਿਹੜੀਆਂ ਨੇ ਨਹੀਂ ਜਾਇਆ ਜਾਣਾ ਵਿਚਾਰੀਆਂ, ਉਹ ਵੱਖਰੀ ਗੱਲ ਹੈ। ਭਾਈ ਸੰਗਤਾਂ ਵੱਲੋਂ ਰਲ ਮਿਲ ਕੇ ਹਰ ਸਾਲ ਕਈ ਸਾਲਾਂ ਤੋਂ ਲਾ ਕੇ ਰਾਮਪੁਰਾ ਫੂਲ ਵਿਖੇ ਗੁਰਦੁਆਰਾ ਛਾਉਣੀ ਨਿਹੰਗ ਸਿੰਘਾ ਬੁੱਢਾ ਦਲ ਛਿਆਨਵੇਂ ਕਰੋੜੀ ਦੀਆਂ ਇੱਥੇ ਪਹਿਰੇ ਹੈ। ਇੱਥੋਂ ਭਾਈ ਹੋਲਾ ਮਹੱਲਾ ਮਨਾਇਆ ਜਾਂਦਾ ਫੂਲਕੀ ਮਿਸਲ ਵੱਲੋਂ। ਮਿਸਲ ਫੂਲਕੀ ਤਰਨਾ ਦਲ ਬਾਹੀਆ ਬਾਬਾ ਆਲਾ ਸਿੰਘ ਬਾਬਾ ਫੂਲ ਜੀ ਦੇ ਜਿਹੜੇ ਇਹ ਪੁਰਾਤਨ ਮਿਸਲਾਂ ਦਾ ਜ਼ਿਕਰ ਹੈ। ਫੂਲਕੇ ਮਹਾਂਪੁਰਖਾਂ ਵੱਲੋਂ ਡਿਊਟੀ ਲੱਗੀ ਹੈ ਸਾਨੂੰ, ਉਹ ਸੇਵਾ ਨਿਭਾਈ ਜਾਂਦੇ ਆ। ਤੇ ਸਾਰੀਆਂ ਸਿੱਖ ਸੰਗਤਾਂ ਨੇ ਭਾਈ ਦੋ ਤਰੀਕ ਨੂੰ ਮਹੱਲੇ 'ਚ ਹਾਜ਼ਰ ਹੋਣਾ ਤੇ ਤਿੰਨ ਤਰੀਕ ਨੂੰ ਹਾਜ਼ਰੀਆਂ ਲਾਉਣੀਆਂ ਆਪਣੇ ਗੁਰਦੁਆਰਾ ਸਾਹਿਬ ਗਿੱਲ ਫਾਟਕਾਂ ਤੇ ਰਾਮਪੁਰਾ ਫੂਲ ਭੋਗਾਂ ਤੇ। ਤੇ ਸਿੱਖ ਸੰਗਤਾਂ ਨੂੰ ਇਹ ਬੇਨਤੀ ਹੈ ਭਾਈ ਸਾਰਿਆਂ ਨੇ ਵੱਧ ਚੜ੍ਹ ਕੇ ਜ਼ਰੂਰ ਹਾਜ਼ਰੀਆਂ ਲਾਉਣੀਆਂ। ਗੁਰਮੁਖ ਗੁਰਸਿੱਖਾਂ ਨਿਹੰਗ ਸਿੰਘਾਂ ਨੂੰ, ਹੋਰ ਜਿੰਨੇ ਵੀ ਗੁਰੂ ਦੀ ਸਾਧ ਸੰਗਤ ਨਾਨਕ ਨਾਮ ਲੇਵਾ ਸਾਧ ਸੰਗਤ, ਸਾਡਾ ਖੁੱਲ੍ਹਾ ਸੱਦਾ ਹੈ। ਨਾ ਕੋਈ ਇੱਥੇ ਹਿੰਦੂ ਹੈ, ਨਾ ਕੋਈ ਮੁਸਲਮਾਨ ਹੈ। ਪੰਜ ਤੱਤ ਕਾ ਪੂਤਲਾ ਨਾਨਕ ਕਹਿੰਦਾ ਮੇਰਾ ਨਾਮ ਹੈ। ਹੁਣ ਨਾਨਕ ਦਾ ਨਾਮ ਤਾਂ ਇੱਕੋ ਹੀ ਹੈ, ਸਾਰਿਆਂ ਨੂੰ ਇੱਕੋ ਹੀ ਮੰਨ ਕੇ ਅਸੀਂ ਤਾਂ ਸਭ ਸਿੱਖ, ਮੁਸਲਮ, ਹਿੰਦੂ ਭਾਈ ਸਭ ਆ ਕੇ ਰਲ ਮਿਲ ਕੇ ਸਾਡੇ ਨਾਲ ਇੱਥੇ ਸਹਿਯੋਗ ਦਿਓ ਭਾਈ। ਆਪਾਂ ਰਲ ਮਿਲ ਕੇ ਹੋਲਾ ਮਹੱਲਾ ਮਨਾਈਏ ਤਾਂ ਕਿ ਗੁਰੂ ਕਾ ਜੋ ਖਾਲਸਾ ਪ੍ਰਕਾਸ਼ ਦਿਹਾੜਾ ਹੈ ਮਨਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।